Commissionerate of police Amritsar criminals ਤੇ ਐਂਟੀ ਸੋਸ਼ਲ ਐਲੀਮੈਂਟਸ ਦੇ ਵਿਰੁੱਧ ਜੰਗ ਲਗਾਤਾਰ ਲੜਦੀ ਆ ਰਹੀ ਹੈ, ਜਿਸ ਦੌਰਾਨ ਕੱਲ ਯਾਨੀ 24/10/25 ਨੂੰ ਇੱਕ ਮੁਲਜ਼ਮ ਪ੍ਰਭਸਿਮਰਨ ਸਿੰਘ ਸਨ of ਗੁਰਦੇਵ ਸਿੰਘ ਵਾਸੀ ਕਮੀਰਪੁਰਾ ਪਿੰਡ ਲੋਪੋਕੇ, ਇਹਨਾਂ ਨੂੰ ਐਫ ਆਈ ਆਰ ਨੰਬਰ 155 ਆਰਮਸ ਐਕਟ ਦੇ ਤਹਿਤ ਪੀਐਸ ਰਣਜੀਤ ਐਵਨਿਊ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ 15 32 ਬੋਰ ਦੇ ਲਾਈਵ ਰਾਉਂਡਸ ਤੇ ਇੱਕ ਫੋਰਚੂਨਰ ਗੱਡੀ ਬਰਾਮਦ ਕੀਤੀ ਗਈ, ਜਦਕਿ ਇਹਨਾਂ ਦੀ ਆਰਮਸ ਲਾਇਸੈਂਸ ਆਲਰੇਡੀ ਐਕਸਪਾਇਰਡ ਹੋ ਚੁੱਕੀ ਸੀ। ਇਸ ਮੁਲਜ਼ਮ ਦੇ ਬਾਰੇ ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਹਾਂ। ਇਹਦੇ ਖਿਲਾਫ ਪਿਛਲੇ ਸਾਲ ਵੀ ਇੱਕ F I R number 99 NDPS act ਤਹਿਤ ਪੀਐਸ ਰਣਜੀਤ ਐਵਨਿਊ ਦੇ ਵਿੱਚ ਗ੍ਰਿਫਤਾਰ ਕੀਤੀ ਗਈ ਸੀ, ਜਿਨ੍ਹਾਂ ਕੋਲ 200 ਗ੍ਰਾਮ ਦੀ ਓਪੀਐਮ ਰਿਕਵਰ ਹੋਈ ਸੀ। ਦੌਰਾਨ ਤਫਤੀਸ਼ ਇਹਨਾਂ ਕੋਲ 64 ਲੱਖ 74000 ਕੈਸ਼ ਵੀ ਰਿਕਵਰ ਕੀਤੀ ਗਈ ਸੀ, ਜਿਨ੍ਹਾਂ ਨੂੰ ਆਈਟੀ ਡਿਪਾਰਟਮੈਂਟ ਨੂੰ ਹੈਂਡਓਵਰ ਕੀਤੀ ਗਈ ਸੀ, ਜਿਸ ਬਾਰੇ ਇੱਕ ਡੀਡੀਆਰ ਐਂਟਰੀ ਵੀ ਕਰ ਦਿੱਤੀ ਗਈ ਸੀ। ਸਾਨੂੰ ਮੁੱਢਲੀ ਤਫਤੀਸ਼ ਦੌਰਾਨ ਇਹੀ ਸ਼ੱਕ ਹੈ ਕਿ ਇਸ ਮੁਲਜ਼ਮ ਦੀ ਲਿੰਕਸ ਵੱਡੇ ਵੱਡੇ ਗੈਂਗਸਟਰਸ ਤੇ ਸਪਲਾਇਰਸ ਤੇ ਪੈਡਲਰਸ ਦੇ ਨਾਲ ਵੀ ਹੋ ਸਕਦੀ ਹੈ। ਇਸ ਐਂਗਲ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।